ਨਾਮ ਮਨਜੀਤ ਕੌਰ ਹੈ। ਇਹ ਸਿਸਟਰ ਬਟਾਲਾ ਰੋਡ, ਵਿਜੇ ਨਗਰ, ਅੰਮ੍ਰਿਤਸਰ ਦੇ ਰਹਿਣ ਵਾਲੇ ਹਨ। ਇਹ ਸਿਸਟਰ ਅੱਜ ਆਪਣੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਇਹਨਾਂ ਦੇ ਦੋ ਬੇਟੇ ਹਨ ਤੇ 3 ਸਾਲ ਤੋਂ ਇਹਨਾਂ ਦੇ ਵੱਡੇ ਬੇਟੇ ਦੀ ਮੈਰਿਜ ਹੋਈ ਸੀ। ਇਹ ਸਿਸਟਰ ਦੱਸਦੇ ਹਨ ਕਿ 2 ਸਾਲ ਤੋਂ ਕਿਸੇ ਝਗੜੇ ਦੇ ਕਾਰਨ ਇਹਨਾਂ ਦਾ ਵੱਡਾ ਬੇਟਾ ਕਿਤੇ ਹੋਰ ਰਹਿੰਦਾ ਸੀ ਤੇ ਇਹਨਾਂ ਦੀ ਨੂੰਹ ਤੇ ਇਹਨਾਂ ਦਾ ਵੱਡਾ ਬੇਟਾ ਇਹਨਾਂ ਨੂੰ ਬਿਲਕੁਲ ਵੀ ਮਿਲਦੇ ਨਹੀਂ ਸੀ ਤੇ ਨਾ ਹੀ ਫੋਨ ਤੇ ਗੱਲ ਹੀ ਕਰਦੇ। ਜੇਕਰ ਇਹ ਸਿਸਟਰ ਆਪਣੇ ਬੇਟੇ ਤੇ ਨੂੰਹ ਨੂੰ ਫੋਨ ਕਰਦੇ ਤੇ ਉਹ ਇਹਨਾਂ ਦਾ ਫੋਨ ਨੰਬਰ ਬਲੌਕ ਲਿਸਟ ਵਿੱਚ ਪਾ ਦਿੰਦੇ। ਇਹ ਸਿਸਟਰ ਦੱਸਦੇ ਹਨ ਕਿ ਪਿਛਲੇ 15 ਸਾਲ ਤੋਂ ਇਹ ਮਸੀਹ ਵਿੱਚ ਹਨ ਤੇ ਪਿਛਲੇ 9 ਮਹੀਨਿਆਂ ਤੋਂ ਇਹ ਪਰਮਜੀਤ ਸਹੋਤਾ ਮਿਨਿਸਟਰੀ ਨਾਲ ਜੁੜੇ ਹੋਏ ਹਨ। ਇਹ ਸਿਸਟਰ ਲਗਾਤਾਰ ਚਰਚ ਭਵਨ ਵਿੱਚ ਆਉਂਦੇ ਰਹੇ ਤੇ ਪਿਛਲੇ ਮਹੀਨੇ ਸ਼ਾਮ ਦੀ ਬੰਦਗੀ ਵਿੱਚ ਬੰਦਗੀ ਅਟੈਂਡ ਕਰਨ ਤੋਂ ਬਾਅਦ ਇਹ ਅਪੋਸਟਲ ਜੀ ਨੂੰ ਮਿਲੇ ਤੇ ਆਪਣੇ ਬੇਟੇ ਤੇ ਨੂੰਹ ਬਾਰੇ ਦੱਸਿਆ ਕਿ 2 ਸਾਲ ਤੋਂ ਝਗੜੇ ਦੇ ਕਾਰਨ ਨਾ ਉਹ ਮੈਨੂੰ ਮਿਲਦੇ ਤੇ ਨਾ ਹੀ ਫੋਨ ਤੇ ਗੱਲ ਕਰਦੇ ਹਨ। ਤੇ ਇਹਨਾਂ ਨੇ ਦੱਸਿਆ ਕਿ ਇਹ ਉਹਨਾਂ ਬਾਰੇ ਸੋਚ-ਸੋਚ ਕੇ ਹਰ ਵਕਤ ਰੋਂਦੇ ਰਹਿੰਦੇ ਹਨ। ਤਾਂ ਅਪੋਸਟਲ ਜੀ ਨੇ ਇਹਨਾਂ ਨੂੰ ਪ੍ਰੋਫੈਟਿਕ ਵਰਡਸ ਦਿੱਤੇ ਕਿ ਭੈਣੇ, ਤੂੰ ਅੱਜ ਤੋਂ ਬਾਅਦ ਰੋਣਾ ਨਹੀਂ ਹੈ, ਤੇਰਾ ਬੇਟਾ ਤੇ ਤੇਰੀ ਨੂੰਹ ਆਪਣੇ ਆਪ ਹੀ ਤੇਰੇ ਘਰ ਆ ਜਾਣਗੇ। ਉਹਨਾਂ ਵਰਡਸ ਨੂੰ ਇਹ ਸਿਸਟਰ ਨੇ ਪੂਰੇ ਵਿਸ਼ਵਾਸ ਨਾਲ ਗ੍ਰਹਿਣ ਕੀਤਾ। ਅਪੋਸਟਲ ਜੀ ਦੇ ਵਰਡਾਂ ਨੂੰ ਗ੍ਰਹਿਣ ਕਰਨ ਤੋਂ ਬਾਅਦ ਆਪਣੇ ਆਪ ਬਿਨਾਂ ਕਿਸੇ ਫੋਨ ਕਾਲ ਤੋਂ, ਬਿਨਾਂ ਬੁਲਾਇਆ ਹੀ ਇਹਨਾਂ ਦਾ ਨੂੰਹ ਤੇ ਬੇਟਾ ਆਪਣੇ ਆਪ ਹੀ ਘਰ ਵਾਪਸ ਆ ਗਏ। ਹਾਲੇਲੂਇਆ, ਹਾਲੇਲੂਇਆ। ਤੀਸਰਾ ਇਹਨਾਂ ਨੇ ਦੱਸਿਆ ਕਿ 2 ਸਾਲ ਤੋਂ ਲੜਾਈ ਝਗੜਾ ਹੋਣ ਦੇ ਕਾਰਨ ਇਹਨਾਂ ਦਾ ਬੇਟਾ ਤੇ ਨੂੰਹ ਨਾ ਹੀ ਮਿਲਦੇ ਤੇ ਨਾ ਹੀ ਫੋਨ ਕਰਦੇ। ਜੇਕਰ ਇਹ ਫੋਨ ਕਰਦੇ ਤਾਂ ਉਹ ਇਹਨਾਂ ਦਾ ਨੰਬਰ ਬਲੌਕ ਲਿਸਟ ਵਿੱਚ ਪਾ ਦਿੰਦੇ, ਜਿਸ ਕਾਰਨ ਇਹ ਸਿਸਟਰ ਹਰ ਵਕਤ ਰੋਂਦੇ ਰਹਿੰਦੇ ਤੇ ਸੋਚਦੇ ਕਿ ਕਦੋਂ ਮੇਰਾ ਬੇਟਾ ਤੇ ਨੂੰਹ ਮੈਨੂੰ ਮਿਲਣ ਲਈ ਆਉਣਗੇ। ਪਰ ਜਦ ਇਹਨਾਂ ਨੇ ਅਪੋਸਟਲ ਜੀ ਦੇ ਪ੍ਰੋਫੈਟਿਕ ਵਰਡਸ ਨੂੰ ਗ੍ਰਹਿਣ ਕੀਤਾ, ਵਰਡਸ ਗ੍ਰਹਿਣ ਕਰਨ ਦੇ ਦੁਆਰਾ ਪਿਛਲੇ 2 ਦਿਨਾਂ ਤੋਂ ਇਹਨਾਂ ਦਾ ਬੇਟਾ ਤੇ ਨੂੰਹ ਵਾਪਸ ਆ ਚੁੱਕੇ ਹਨ ਤੇ ਹੁਣ ਇਹਨਾਂ ਵਿੱਚ ਕੋਈ ਲੜਾਈ ਝਗੜਾ ਨਹੀਂ ਹੁੰਦਾ ਤੇ ਨਾ ਹੁਣ ਇਹ ਸਿਸਟਰ ਆਪਣੀ ਫੈਮਿਲੀ ਵਿੱਚ ਬਹੁਤ ਖੁਸ਼ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਇਹ ਸਿਸਟਰ ਪਰਮੇਸ਼ਰ ਤੇ ਪਰਮੇਸ਼ਰ ਦੇ ਦਾਸ ਤੇ ਦਾਸੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ। ਹਾਲੇਲੂਇਆ।